ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਦੋ ਸਵਾਲਾਂ ਦੇ ਆਨਸਰ ਦੇਣੇ, ਜਿਹਦੇ ਵਿੱਚ ਕਿਸਾਨ ਭਰਾ ਭਰਾਵਾਂ ਨੂੰ ਪੁੱਛਿਆ ਸੀ ਬਈ ਬੈਂਕ ਨੂੰ ਬਿਨਾਂ ਜ਼ਮੀਨ ਦਿੱਤੇ ਜਾਂ ਗਹਿਣੇ ਕੀਤੇ ਆਪਾਂ kcc loan ਕਿਵੇਂ ਮਿਲਦਾ। ਸੋ ਦੂਜਾ ਸਵਾਲ ਸੀ ਵੀ ਬੇਜ਼ਮੀਨੇ ਜਾਂ ਜਿਨ੍ਹਾਂ ਕੋਲ ਮਾਲਕੀ ਜ਼ਮੀਨ ਨਹੀਂ ਹੈਗੇ, ਠੇਕੇ ਤੇ ਵਾਹੁੰਦੇ, ਉਹ kcc loan ਦਾ ਫਾਇਦਾ ਕਿਵੇਂ ਲੈ ਸਕਦੇ, ਉਹਨਾਂ ਨੂੰ kcc loan ਕਿਵੇਂ ਮਿਲੇਗਾ, ਉਹਦੇ ਬਾਰੇ ਵੀ ਜਾਣਕਾਰੀ ਸ਼ੇਅਰ ਕਰਦੇ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਵੀ kcc loan ਯਾਨੀ ਕਿਸਾਨ ਕੈ੍ਰਡਿਟ ਕਾਰਡ, ਜਿਹਨੂੰ ਆਪਾਂ ਲਿਮਟ ਦੇ ਨਾਮ ਨਾਲ ਜਾਣਦੇ ਹਾਂ। ਤਾਂ ਇਹ ਸਕੀਮ ਕਿਸਾਨਾਂ ਵਾਸਤੇ ਸ਼ੁਰੂ ਕੀਤੀ ਗਈ ਸੀ ਤਾਂ ਕਿ ਜਿਹੜਾ ਬਾਹਰੋਂ ਜ਼ਿਆਦਾ ਵਿਆਜ 'ਤੇ ਪੈਸੇ ਚੱਕਦੇ, ਜਿਵੇਂ ਆੜ੍ਹਤੀਏ ਤੋਂ ਆਪਾਂ ਨੂੰ ਦੋ ਰੁਪਏ, ਢਾਈ ਰੁਪਏ ਜਾਂ ਤਿੰਨ ਰੁਪਏ ਵਿਆਜ 'ਤੇ ਪੈਸੇ ਚੱਕਣੇ ਪੈਂਦੇ ਸੀ, ਤਾਂ ਕਿਸਾਨਾਂ ਨੂੰ ਜਿਹੜਾ ਬਿਲਕੁਲ ਘੱਟ ਵਿਆਜ 'ਤੇ ਜਿਹੜੇ ਪੈਸੇ ਦਿੱਤੇ ਜਾਣ ਤਾਂ ਕਿ ਕਿਸਾਨ ਵੀਰ ਜੋ ਆਪਣੀ ਫਸਲ 'ਤੇ ਫਸਲ 'ਤੇ ਜਿਹੜਾ ਖਰਚਾ ਕਰ ਸਕਣ, ਤਾਂ ਉਸ ਤੋਂ ਬਾਅਦ ਜਦੋਂ ਆਮਦਨ ਆਉਂਦੀ ਤਾਂ ਉਹ ਜਿਹੜੇ ਬੈਂਕ ਨੂੰ ਵਾਪਸ ਕਰ ਸਕਣ। ਤਾਂ ਇੱਥੇ ਕਿਸਾਨ ਭਰਾ ਆਪਾਂ ਜਿਹੜਾ ਗੱਲ ਇੱਕ ਐਡ ਜ਼ਰੂਰ ਕਰ ਦਈਏ ਤਾਂ ਕਿ ਉਹਦੇ ਵਾਸਤੇ ਆਪਾਂ ਨੂੰ ਦੁਬਾਰਾ ਵੀਡੀਓ ਨਾ ਪਾਉਣੀ ਪਵੇ। ਇੱਥੇ ਇੱਕ ਕਿਸਾਨ ਵੀਰ ਨੇ ਪੁੱਛਿਆ ਵੀ ਜਿਹੜਾ ਚਾਰ ਪਰਸੈਂਟ ਵਿਆਜ ਜਾਂ ਸੱਤ ਪਰਸੈਂਟ ਵਿਆਜ ਤੁਸੀਂ ਕਿਹਨੂੰ ਕਹਿੰਦੇ, ਸਾਨੂੰ ਸਿੱਧਾ ਸਮਝਾਓ ਬਈ ਇਹ ਕਿੰਨੇ ਪੈਸੇ ਬਣਦੇ ਆ। ਤਾਂ ਉਹਦੇ ਵਾਸਤੇ ਕਿਸਾਨ ਆਪਾਂ ਜਾਣਕਾਰੀ ਸਾਂਝੀ ਕਰਦੇ। ਵੈਸੇ ਤਾਂ ਜਿਹੜੇ ਕਿਸਾਨ ਵੀਰਾਂ ਦੀ ਲਿਮਟਾਂ ਬੈਂਕ 'ਚ ਹੈਗੀਆਂ, ਉਹਨਾਂ ਨੂੰ ਪਤਾ ਹੀ ਆ ਵੀ ਸੱਤ ਪਰਸੈਂਟ ਵਿਆਜ ਕਿੰਨਾ ਬਣਦਾ, ਚਾਰ ਪਰਸੈਂਟ ਕਿੰਨਾ ਬਣਦਾ। ਤਾਂ ਜਿੰਨਾ ਕਿਸਾਨ ਵੀਰ ਨਹੀਂ ਜਾਣਕਾਰੀ, ਉਹਨਾਂ ਦੀ ਜਾਣਕਾਰੀ ਵਾਸਤੇ ਆਪਾਂ ਦੱਸ ਦਿੰਦੇ ਵੀ ਜਿਹੜਾ ਸੱਤ ਪਰਸੈਂਟ ਜਾਂ ਚਾਰ ਪਰਸੈਂਟ ਵਿਆਜ ਉਹ ਕਿੰਨਾ ਬਣਦਾ, ਕਿੰਨੇ ਪੈਸੇ ਬਣ ਜਾਂਦੇ ਆ। ਤਾਂ ਕਿਸਾਨ ਭਰਾਵੋ, ਜੇਕਰ ਆਪਾਂ ਮੰਨ ਕੇ ਚੱਲੋ ਤੁਸੀਂ ਆੜ੍ਹਤੀਏ ਦੇ ਉੱਪਰੋਂ ਕੋਲੋਂ ਇੱਕ ਲੱਖ ਰੁਪਈਆ ਲੈ ਕੇ ਆਏ, ਤਾਂ ਤੁਹਾਨੂੰ ਉਹ ਦੋ ਰੁਪਏ ਦੇ, ਜ਼ਿਆਦਾਤਰ ਦੋ ਰੁਪਏ ਹੀ ਵਿਆਜ ਚੱਲਦਾ। ਵੈਸੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਏ 'ਚ ਕਿੰਨਾ ਵਿਆਜ ਲਾਉਂਦਾ ਆੜ੍ਹਤੀਆ। ਤਾਂ ਵੈਸੇ ਦੋ ਰੁਪਏ ਦੇ ਜੇਕਰ ਆਪਾਂ ਗੱਲ ਕਰੀਏ, ਦੋ ਰੁਪਏ ਦੇ ਹਿਸਾਬ ਨਾਲ ਆਪਾਂ ਆੜ੍ਹਤੀਏ ਤੇ ਇੱਕ ਲੱਖ ਰੁਪਈਆ ਲੈ ਕੇ ਆਂਦਾ, ਤਾਂ ਮਹੀਨੇ ਦਾ ਆਪਾਂ ਨੂੰ ਕਿੰਨਾ ਵਿਆਜ ਪਊਗਾ? ਯਾਨੀ ਕਿ ਦੋ ਹਜ਼ਾਰ ਰੁਪਈਆ ਆਪਾਂ ਨੂੰ ਮਹੀਨੇ ਦਾ ਵਿਆਜ ਪਊਗਾ ਇੱਕ ਲੱਖ 'ਤੇ। ਅਤੇ ਉਹੀ ਜੇਕਰ ਆਪਾਂ ਇੱਕ ਲੱਖ ਰੁਪਈਆ ਇੱਕ ਸਾਲ ਵਾਸਤੇ ਵਰਤਦੇ ਹਾਂ, ਅਤੇ ਆਪਾਂ ਨੂੰ ਬਾਰ੍ਹਾਂ ਦੂਣਾ ਚੌਵੀ, ਯਾਨੀ ਕਿ ਚੌਵੀ ਹਜ਼ਾਰ ਰੁਪਈਆ ਆਪਾਂ ਨੂੰ ਇੱਕ ਸਾਲ ਦਾ ਵਿਆਜ ਪਊਗਾ ਆੜ੍ਹਤੀਏ ਤੋਂ। ਤਾਂ ਸੇਮ ਹੀ ਆਪਾਂ ਇੱਕ ਲੱਖ ਰੁਪਈਆ ਜੇਕਰ kcc loan ਬਣਵਾ ਲੈਂਦੇ ਹਾਂ, ਤਾਂ kcc loan 'ਤੇ ਆਪਾਂ ਨੂੰ ਕਿੰਨਾ ਵਿਆਜ ਪਊਗਾ? ਯਾਨੀ ਕਿ ਬਾਰਾਂ ਮਹੀਨੇ ਦਾ ਸੱਤ ਹਜ਼ਾਰ ਰੁਪਈਆ ਵਿਆਜ ਪੈਂਦਾ। ਜਿਹੜੇ ਕਿਸਾਨ ਵੀਰ ਪੁੱਛ ਰਹੇ ਨੇ ਸੱਤ ਪਰਸੈਂਟ ਕਿਹਨੂੰ ਕਹਿੰਦੇ ਆ, ਜੇਕਰ ਤੁਸੀਂ ਇੱਕ ਲੱਖ ਰੁਪਈਆ ਲਓਗੇ ਬੈਂਕ ਤੋਂ ਤਾਂ ਤੁਹਾਨੂੰ ਸੱਤ ਯਾਨੀ ਕਿ ਸੱਤ ਹਜ਼ਾਰ ਰੁਪਈਆ ਜਿਹੜਾ ਬਾਰਾਂ ਮਹੀਨੇ ਦਾ ਵਿਆਜ ਪਊਗਾ ਬੈਂਕ ਤੋਂ। ਜੇਕਰ ਮਹੀਨੇ ਦੀ ਗੱਲ ਕਰੀਏ ਤਾਂ ਪੰਜ ਸੌ ਤਰਾਸੀ ਰੁਪਈਏ ਤੇਤੀ ਪੈਸੇ ਜਿਹੜੇ ਬਣਦੇ ਆ, ਜੇਕਰ ਆਪਾਂ ਮਹੀਨੇ 'ਤੇ ਉਹਨੂੰ ਕੈਲਕੂਲੇਟ ਕਰਨਾ ਹੋਵੇ। ਤਾਂ ਇਹਦੇ ਵਿੱਚੋਂ ਵੀ ਕਿਸਾਨ ਨੂੰ ਜਿਹੜਾ ਸੱਤ ਹਜ਼ਾਰ ਤੁਹਾਨੂੰ ਪੈਂਦਾ, ਇਹਦੇ ਵਿੱਚੋਂ ਵੀ ਜੇਕਰ ਆਪਾਂ ਜਿੰਨੀ ਤਰੀਕ ਨੂੰ ਆਪਾਂ ਜਿਹੜੀ ਲਿਮਟ ਕਢਵਾਈ ਹੁੰਦੀ, ਉਸ ਤੋਂ ਦਸ ਤੋਂ ਪੰਦਰਾਂ ਦਿਨ ਹੀ ਪਹਿਲਾਂ ਆਪਾਂ ਜੇਕਰ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾ ਦਿੰਦੇ ਹਾਂ, ਤਾਂ ਉਹਦੇ ਉੱਪਰ ਆਪਾਂ ਨੂੰ ਜਿਹੜੀ ਜਦੋਂ ਜਦੋਂ ਬਾਅਦ ਵਿੱਚ ਮਾਰਚ ਦੇ ਵਿੱਚ ਕੈਲਕੂਲੇਟ ਕੈਲਕੂਲੇਸ਼ਨ ਕਰਦੀ ਬੈਂਕ, ਤਾਂ ਉੱਥੇ ਜਿਹੜੀ ਆਪਾਂ ਨੂੰ ਤਿੰਨ ਪਰਸੈਂਟ ਤੱਕ ਜਿਹੜੀ ਸਬਸਿਡੀ ਮਿਲ ਜਾਂਦੀ। ਜੇਕਰ ਆਪਣਾ ਲੈਣ ਦੇਣ ਬਿਲਕੁਲ ਸਹੀ ਚੱਲਦਾ ਤਾਂ ਤਿੰਨ ਪਰਸੈਂਟ ਸਬਸਿਡੀ ਮਿਲ ਗਈ, ਯਾਨੀ ਕਿ ਸੱਤ ਹਜ਼ਾਰ ਆਪਾਂ ਨੂੰ ਵਿਆਜ ਪੈ ਰਿਹਾ, ਉਹਦੇ ਵਿੱਚੋਂ ਤਿੰਨ ਹਜ਼ਾਰ ਰੁਪਇਆ ਆਪਾਂ ਨੂੰ ਹੋਰ ਘੱਟ ਹੋ ਜਾਣਾ, ਅਤੇ ਯਾਨੀ ਕਿ ਚਾਰ ਹਜ਼ਾਰ ਰੁਪਇਆ ਆਪਾਂ ਨੂੰ ਵਿਆਜ ਰਹਿ ਜਾਣਾ। ਯਾਨੀ ਕਿ ਜੇਕਰ ਆਪਾਂ ਪੰਜ ਸੌ ਤਰਾਸੀਆਂ ਦੇ ਵਿੱਚੋਂ ਤਿੰਨ ਪਰਸੈਂਟ ਹੋਰ ਘਟਾ ਦਈਏ ਤਾਂ ਉਹਦੇ ਵਿੱਚ ਆਪਾਂ ਨੂੰ ਤੇ ਤਿੰਨ ਸੌ ਤੇਤੀ ਰੁਪਏ ਲਗਭਗ ਕੁਝ ਪੈਸੇ ਉੱਪਰ ਬਣਦੇ ਆ। ਤਿੰਨ ਸੌ ਤੇਤੀ ਕੁ ਰੁਪਏ ਆਪਾਂ ਨੂੰ ਜਿਹੜਾ ਇੱਕ ਮਹੀਨੇ ਦਾ ਵਿਆਜ ਪੈ ਰਿਹਾ। ਉੱਧਰ ਆਪਾਂ ਨੂੰ ਆੜ੍ਹਤੀਏ ਤੋਂ ਇੱਕ ਲੱਖ ਦਾ ਦੋ ਹਜ਼ਾਰ ਪੈ ਰਿਹਾ, ਇੱਧਰ ਆਪਾਂ ਨੂੰ ਤਿੰਨ ਸੌ ਤੇਤੀ ਕੁ ਰੁਪਏ ਯਾਨੀ ਕਿ ਇੱਕ ਮਹੀਨੇ ਦਾ ਵਿਆਜ ਪੈ ਰਿਹਾ। ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਜ਼ਿਆਦਾ ਫਰਕ ਆ। ਬਿਲਕੁਲ ਸਭ ਤੋਂ ਘੱਟ ਵਿਆਜ ਵਾਲੀ ਸਕੀਮ ਆ। ਇਹਦੇ ਆਪਾਂ ਨੂੰ ਫਾਇਦਾ ਬਹੁਤ ਆਪਾਂ ਲੈ ਸਕਦੇ ਹਾਂ, ਪਰ ਆਪਾਂ ਇਹਨੂੰ ਗਲਤ ਤਰੀਕੇ ਨਾਲ ਵਰਤ ਲੈਂਦੇ ਹਾਂ ਅਤੇ ਬਾਅਦ ਦੇ ਵਿੱਚ ਆਪਾਂ ਡਿਫਾਲਟਰ ਹੋ ਜਾਂਦੇ, ਫਿਰ ਆਪਾਂ ਨੂੰ ਕਿਤੋਂ ਲੋਨ ਮਿਲਦਾ ਨਹੀਂ ਗਾ। ਤਾਂ ਇਸ ਲਈ ਇਹਨੂੰ ਉਸੇ ਜਿਹੜੇ ਕੰਮ ਵਾਸਤੇ ਆਪਾਂ ਕੋਈ ਚੀਜ਼ ਲੈਂਦੇ ਹਾਂ, ਕਰਜ਼ਾ ਚੱਕਦੇ, ਉਹਨੂੰ ਉਸੇ 'ਤੇ ਵਰਤੋ ਜਿੱਥੋਂ ਆਪਾਂ ਨੂੰ ਆਮਦਨ ਆਉਣੀ ਹੋਵੇ, ਤਾਂ ਜੋ ਆਪਾਂ ਜਿਹੜਾ ਪੈਸਾ ਕਮਾ ਸਕੀਏ। ਕਈ ਵਾਰ ਕਈ ਵੀਰ ਕਰਦੇ ਵੀ ਲਿਮਟ ਤਾਂ ਚੱਕ ਲੈਂਦੇ ਆ, ਮੋਟਰਸਾਈਕਲ ਲੈ ਲਿਆ ਜਾਂ ਫਿਰ ਚੱਲਦੀ ਕੋਈ ਗੱਡੀ ਛੋਟੀ ਮੋਟੀ ਲੈ ਲਈ, ਜਿੰਨੇ ਕੁ ਦਾ ਆਪਣਾ ਲੋਨ ਹੁੰਦਾ, ਅਤੇ ਬਾਅਦ ਦੇ ਵਿੱਚ ਆਪਾਂ ਆਮਦਨ ਗੱਡੀਆਂ ਦਾ ਮੋਟਰਸਾਈਕਲਾਂ ਨਾਲ ਆਪਾਂ ਨੂੰ ਆਮਦਨ ਕਿੱਥੋਂ ਦੇਣੀ ਆ। ਤਾਂ ਉਹ ਉੱਥੇ ਕਿਸਾਨ ਵੀਰੋ ਆਪਾਂ ਨੂੰ ਜਿਹੜੇ ਵੀ ਜੇਕਰ ਆਪਾਂ ਪਸ਼ੂਆਂ ਵਾਸਤੇ ਲੈਂਦੇ ਲੋਨ ਜਾਂ ਫਿਰ ਆਪਾਂ ਆਪਣੀ ਫਸਲ ਵਾਸਤੇ ਲੈਂਦੇ ਲੋਨ, ਤਾਂ ਉਹਨੂੰ ਉਸੇ ਤਰੀਕੇ ਵਰਤੋ ਜਿੱਥੋਂ ਆਪਾਂ ਨੂੰ ਕਮਾਈ ਆਉਣੀ ਹੋਵੇ। ਸੋ ਇਹਨੂੰ ਸਹੀ ਤਰੀਕੇ ਨਾਲ ਵਰਤੋਗੇ ਤਾਂ ਆਪਾਂ ਨੂੰ ਇਸ ਚੀਜ਼ ਦਾ ਬਹੁਤ ਫਾਇਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇਕਰ ਆਪਾਂ ਇਹਨੂੰ ਦੂਜਾ ਜਿਹੜੇ ਕਿਸਾਨ ਵੀਰ ਪੁੱਛ ਰਹੇ ਬਈ ਬੈਂਕ ਤੋਂ ਬਿਨਾਂ ਆਪਾਂ ਬੈਂ ਜਿਹੜੀ ਜ਼ਮੀਨ ਗਹਿਣੇ ਕੀਤੇ ਆਪਾਂ ਕਿਵੇਂ ਲੈ ਸਕਦੇ ਹਾਂ, ਤਾਂ ਉਹਦੇ ਵਾਸਤੇ ਕਿਸਾਨ ਵੀਰੋ ਜਿਹੜਾ ਇਹਦੇ ਨਾਲ ਪੀ ਡੀ ਡੀ ਬੀ ਆਪਾਂ ਪੰਜਾਬ ਡੇਅਰੀ ਡਿਵੈਲਪਮੈਂਟ ਬੋਰਡ, ਉਹਨਾਂ ਜਿਹਨੇ ਕਾਫੀ ਜਿਹੜਾ ਕੋਸ਼ਿਸ਼ਾਂ ਕੀਤੀਆਂ ਅਤੇ ਉਸ ਤੋਂ ਬਾਅਦ ਜਿਹੜਾ ਕਿਉਂਕਿ ਪਹਿਲਾਂ ਜਿਹੜਾ ਲੋਨ ਕੇ ਸੀ ਸੀ ਲੋਨ ਸੀ ਉਹ ਸਿਰਫ ਜਿਨ੍ਹਾਂ ਕੋਲ ਕਿਸਾਨ ਵੀਰਾਂ ਕੋਲ ਜ਼ਮੀਨ ਹੁੰਦੀ ਸੀ ਉਹਨਾਂ ਨੂੰ ਮਿਲਦਾ ਸੀ। ਇਸ ਤੋਂ ਇਲਾਵਾ ਹੋਰ ਕਿਸੇ ਨੂੰ ਜਿਹੜਾ ਲੋਨ ਕੇ ਸੀ ਸੀ ਲੋਨ ਨਹੀਂ ਸੀ ਮਿਲਦਾ। ਹੁਣ ਉਹਦੇ ਨਾਲ ਜਿਹੜੇ ਖੇਤੀ ਦੇ ਨਾਲ ਜਿਹੜੇ ਸਹਾਇਕ ਧੰਦੇ ਆਪਾਂ ਕਹਿ ਸਕਦੇ ਹਾਂ, ਆਪਣੇ ਗਾਵਾਂ ਮੱਝਾਂ ਪਸ਼ੂ ਪਾਲਣ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਾਂ ਸੂਰ ਪ ਸੂਰ ਪਾਲਦੇ ਕਈ ਵੀਰ, ਬੱਕਰੀ ਇਸ ਤਰ੍ਹਾਂ ਬੱਕਰੀ ਫਾਰਮ ਜਿਨ੍ਹਾਂ ਬਣਾਏ ਹੁੰਦੇ ਆ, ਜਾਂ ਫਿਰ ਜਿਹੜੇ ਮੁਰਗੀ ਖਾਨੇ ਬਣਾਏ ਹੁੰਦੇ ਆ, ਜਾਂ ਇੱਦਾਂ ਕਰਕੇ ਜਿਹੜੇ ਇਹ ਵੀ ਸਹਾਇਕ ਧੰਦੇ ਵੀ ਕਿਸਾਨੀ ਦੇ ਵਿੱਚ ਸ਼ਾਮਲ ਕਰ ਦਿੱਤੇ ਗਏ ਆ। ਅਤੇ ਹੁਣ ਇਹਦੇ ਇੱਕ ਜਿਹੜੇ ਕਿਸਾਨ ਵੀਰ ਇਹ ਵੀ ਜਿਹੜੇ ਆਪਾਂ ਕਹਿ ਸਕਦੇ ਇਹਨਾਂ ਨੂੰ ਕਿਸਾਨ ਹੀ ਹੁਣ ਮੰਨਿਆ ਜਾਂਦਾ, ਅਤੇ ਇਹਨਾਂ ਨੂੰ ਇਹ ਵੀ ਜਿਹੜੇ ਕੇ ਸੀ ਸੀ ਲੋਨ ਲੈ ਸਕਦੇ ਆ। ਇਹਨਾਂ ਦੀ ਕਿਸਾਨ ਵੀਰੋ ਜਿਹੜੀ ਸ਼ੁਰੂਆਤ ਦੇ ਵਿੱਚ ਲਿਮਟ ਕੀਤੀ ਗਈ ਸੀ ਇੱਕ ਲੱਖ ਅਤੇ ਸੱਠ ਹਜ਼ਾਰ ਰੁਪਇਆ, ਜਿਹੜਾ ਇਹ ਬਿਨਾਂ ਸਿਕਿਉਰਿਟੀ ਤੋਂ ਬਿਨਾਂ ਜ਼ਮੀਨ ਦਿੱਤੇ ਆਪਾਂ ਜਿਹੜਾ ਆਪਣੇ ਪਸ਼ੂਆਂ 'ਤੇ ਇਸ ਤਰੀਕੇ ਦਾ ਜਿਹੜਾ ਲੋਨ ਲੈ ਸਕਦੇ ਸਾਂ। ਹੁਣ ਜਿਹੜੀ ਲਿਮਟ ਕਿਸਾਨ ਭਰਾਵੋ ਦੋ ਦੋ ਲੱਖ ਕਰ ਦਿੱਤੀ ਗਈ ਆ। ਤਾਂ ਜਿਹੜੇ ਵੀਰਾਂ ਕੋਲ ਜ਼ਮੀਨ ਨਹੀਂ ਹੈਗੀ, ਠੇਕੇ 'ਤੇ ਵਾਹੁੰਦੇ ਆ, ਬਿਨਾਂ ਜ਼ਮੀਨ ਦਿੱਤੇ ਤੁਸੀਂ ਦੋ ਲੱਖ ਰੁਪਏ ਤੱਕ ਜਿਹੜਾ ਲੋਨ ਬੈਂਕ ਤੋਂ ਲੈ ਸਕਦੇ। ਹਾਲਾਂਕਿ ਜਿਹੜੀਆਂ ਬੈਂਕਾਂ ਉਹ ਜਿਹੜੀਆਂ ਜ਼ਿਆਦਾਤਰ ਆਪਾਂ ਤੋਂ ਸਿਕਿਉਰਿਟੀ ਮੰਗ ਲੈਂਦੀਆਂ, ਪਰ ਜਿਹੜੇ ਅਸਲ ਦੇ ਵਿੱਚ ਰੂਲ ਆ ਜਿਹਨੂੰ ਆਪਾਂ ਆਰ ਬੀ I the guideline ਕਹਿ ਲੈਂਦੇ ਹਾਂ, ਤਾਂ ਰਿਜ਼ਰਵ ਬੈਂਕ ਇੰਡੀਆ ਨੇ ਜਿਹੜੀਆਂ ਗਾਈਡਲਾਈਨਸ ਆ ਜਾਂ ਜਿਨ੍ਹਾਂ ਉਹਨਾਂ ਦੇ ਨਿਯਮ ਆ ਕਿ ਜਿਹੜੇ ਕਿਸਾਨ ਵੀਰਾਂ ਨੂੰ ਜਿਹੜੇ ਦੋ ਲੱਖ ਰੁਪਏ ਤੱਕ ਜਿਹੜਾ ਤੁਸੀਂ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਉਹਨਾਂ ਦੀ ਪ੍ਰੋਪਰਟੀ ਜਾਂ ਜ਼ਮੀਨ ਲੈ ਤੋਂ ਬਿਨਾਂ ਹੀ ਜਿਹੜਾ ਇਹਨਾਂ ਨੂੰ ਤੁਸੀਂ ਦੋ ਲੱਖ ਰੁਪਏ ਤੱਕ ਲੋਨ ਦਿਓ। ਪਰ ਕਈ ਬੈਂਕਾਂ ਦਾ ਲੋਨ ਬਿਨਾਂ ਸਿਕਿਉਰਿਟੀ ਤੋਂ ਦੇ ਦਿੰਦੀਆਂ ਅਤੇ ਪਰ ਕਈ ਬੈਂਕਾਂ ਜਿਹੜੀਆਂ ਆਪਣੇ ਤੋਂ ਸਿਕਿਉਰਿਟੀ ਲੈਂਦੀਆਂ। ਉਹਦਾ ਕਾਰਨ ਇਹੀ ਹੁੰਦਾ ਕਿ ਜ਼ਿਆਦਾਤਰ ਜਿਹੜਾ ਲੋਨ ਉਹ ਗਲਤ ਤਰੀਕੇ ਵਰਤਿਆ ਜਾਂਦਾ ਅਤੇ ਬਾਅਦ ਦੇ ਵਿੱਚ ਵਾਪਸ ਨਹੀਂ ਕਰਦੇ। ਇਸ ਲਈ ਜਿਹੜਾ ਹੁਣ ਇਹ ਦੂਜੇ ਇਨਸਾਨਾਂ 'ਤੇ ਵੀ ਉਸ ਚੀਜ਼ ਦਾ ਅਸਰ ਪੈਂਦਾ ਹੈ, ਕਿਉਂਕਿ ਜਦੋਂ ਇੱਕ ਇਨਸਾਨ ਗਲਤ ਹੋਵੇ, ਦੂਜੇ ਦੂਜਿਆਂ 'ਤੇ ਵੀ ਉਸ ਚੀਜ਼ ਦਾ ਬੈਂਕ 'ਤੇ ਪ੍ਰਭਾਵ ਪੈ ਜਾਂਦਾ ਕਿ ਪਤਾ ਨਹੀਂ ਦੂਜੇ ਨੇ ਵਾਪਸ ਕਰਨਾ ਜਾਂ ਨਹੀਂ ਕਰਨਾ, ਇਸ ਲਈ ਸਿਕਿਉਰਿਟੀ ਮੰਗੀ ਜਾਂਦੀ ਆ। ਕਈ ਵਾਰ ਸਹੀ ਬੰਦੇ ਨੂੰ ਵੀ ਜਿਹੜਾ ਲੋਨ ਨਹੀਂ ਦਿੱਤਾ ਜਾਂਦਾ। ਤਾਂ ਇਸ ਚੀਜ਼ ਦਾ ਇੱਕ ਬੰਦਾ ਸਾਰੇ ਆਂਹਦੇ ਹੁੰਦੇ ਨੇ, ਇੱਕ ਮੱਝ ਲਿਬੜੀ ਤੇ ਸਾਰਿਆਂ ਨੂੰ ਲਬੇੜ ਦਿੰਦੀ, ਉਹ ਗੱਲ ਹੋ ਜਾਂਦੀ ਵੀ ਜਦੋਂ ਇੱਕ ਬੰਦਾ ਗਲਤ ਹੋਵੇ ਤਾਂ ਦੂਜਿਆਂ ਬੰਦਿਆਂ 'ਤੇ ਵੀ ਜਿਹੜਾ ਇਸ ਚੀਜ਼ ਦਾ ਪ੍ਰਭਾਵ ਪੈਂਦਾ ਅਤੇ ਬੈਂਕਾਂ ਇਸ ਚੀਜ਼ ਤੋਂ ਡਰਦੀਆਂ ਬਿ ਸਿਕਿਉਰਿਟੀ ਮੰਗਣੀ ਸ਼ੁਰੂ ਕਰ ਦਿੰਦੀਆਂ। ਹਾਲਾਂਕਿ ਆਰ ਬੀ ਆਈ ਦੇ ਜਿਹੜੇ ਰੂਲ ਆ, ਗਾਈਡਲਾਈਨ ਆ, ਉਹ ਕਹਿੰਦੀਆਂ ਵੀ ਦੋ ਲੱਖ ਰੁਪਏ ਤੱਕ ਤੁਸੀਂ ਬੇ ਕਿਸੇ ਤੋਂ ਕੋਈ ਪ੍ਰੋਪਰਟੀ ਲਏ ਬਿਨਾਂ ਹੀ ਉਹਨਾਂ ਨੂੰ ਜਿਹੜਾ ਕੇ ਸੀ ਸੀ ਲੋਨ ਦਿੱਤਾ ਜਾਵੇ। ਸੋ ਇਹ ਕਿਸਾਨ ਭਰਾਵੋ ਜਿਹੜੀ ਕੇ ਸੀ ਸੀ ਲੋਨ ਬਾਰੇ ਜਾਣਕਾਰੀ, ਜਿਹੜੇ ਜੇਕਰ ਤੁਸੀਂ ਦੋ ਲੱਖ ਤੋਂ ਉੱਪਰ ਲੈਣਾ ਤਾਂ ਫਿਰ ਤੁਹਾਨੂੰ ਜਿਹੜੀ ਆਪਣੀ ਪ੍ਰੋਪਰਟੀ ਜ਼ਮੀਨ ਜਿਹੜੀ ਬੈਂਕ ਨੂੰ ਦੇਣੀ ਪਵੇਗੀ, ਫਿਰ ਤੁਹਾਨੂੰ ਲੋਨ ਮਿਲ ਸਕਦਾ ਹੈ। ਬਾਕੀ ਦੋ ਲੱਖ ਰੁਪਏ ਤੱਕ ਆਪਾਂ ਬਿਨਾਂ ਸਕਿਉਰਟੀ ਤੋਂ ਜਿਹੜਾ ਲੋਨ ਲੈ ਸਕਦੇ ਹਾਂ। ਸੋ ਜਾਣਕਾਰੀ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ।